J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਸਿਪ ਪੁਆਇੰਟ। ਚਾਹ ਦੇ ਸ਼ੌਕੀਨਾਂ ਵਾਸਤੇ ਜੇ ਗੱਲ ਕਰੀਏ, ਇੱਥੇ ਵੈਰਾਈਟੀਆਂ ਵੈਰਾਈਟੀਆਂ ਦਿਖਾਵਾਂਗੇ ਤੁਹਾਨੂੰ ਚਾਹ ਦੀਆਂ ਕਿੰਨੀਆਂ ਕੁ ਵੈਰਾਈਟੀਆਂ ਉਰੇ। ਤੇ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਇਹ ਪੈਂਦਾ ਕਿੱਥੇ ਹੈ। ਲਓ ਦਰਸ਼ਕ ਵੀਰੋ, ਇਹ ਆ ਸਾਹਮਣੇ ਸਿਪ ਪੁਆਇੰਟ ਤੇ ਆ ਮੇਨ ਹਾਈਵੇ ਆ ਜਾਂਦਾ ਹੈ ਮੋਰਿੰਡੇ ਤੋਂ ਬੇਲਾ। ਜੇ ਗੱਲ ਕਰੀਏ ਦਿਓਲ ਮਾਰਕੀਟ ਦੇ ਵਿੱਚ ਹੈ, ਨਾਲੇ ਪ੍ਰੀਤ ਸਟੀਲ ਫਰਨੀਚਰ ਹਾਊਸ ਹੈ ਤੇ ਬਿਲਕੁਲ ਉਹਦੇ ਨਾਲੇ ਜਿਹੜਾ ਸਿਪ ਪੁਆਇੰਟ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਜਿਹੜੀ ਇੰਦਰਾ ਕਲੋਨੀ ਪੈ ਜਾਂਦੀ ਹੈ। ਆਓ ਅੰਦਰ ਚੱਲਦੇ ਆ ਤੇ ਦੇਖਦੇ ਆ ਕੀ ਕੀ ਵੈਰਾਈਟੀ ਹੈ ਤੇ ਹੋਰ ਕੀ ਕੀ ਹੈ ਇੱਥੇ। ਅੰਦਰ ਚੱਲਦੇ ਆ ਜੀ। ਤੇ ਇਹ ਆ ਦਰਸ਼ਕ ਵੀਰੋ ਅੰਦਰ ਦਾ ਨਜ਼ਾਰਾ, ਤੁਸੀਂ ਦੇਖੋ ਸਿੱਧੂ ਮੂਸੇ ਵਾਲੇ ਬਾਈ ਦੀ ਯਾਦਾਂ ਨੂੰ ਵੀ ਤਾਜ਼ਾ ਕੀਤਾ ਹੋਇਆ ਇੱਥੇ ਤੇ ਬਹੁਤ ਸੋਹਣੀ ਅੰਦਰ ਦੀ ਲੋਕੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਫੈਮਿਲੀ ਦੇ ਲਈ ਆਓ, ਪਰਿਵਾਰ ਦੇ ਨਾਲ ਆਓ। ਚਾਹ ਦੀਆਂ ਵੈਰਾਈਟੀਆਂ ਤੇ ਹੋਰ ਕੀ ਕੀ ਆ, ਉਹ ਆਪਾਂ ਗੱਲਬਾਤ ਕਰਾਂਗੇ। ਤੇ ਪੂਰਾ ਬਤੌਰ ਏਸੀ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਤੇ ਸੀਟਿੰਗ ਦਾ ਜਿਹੜਾ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਹੋਇਆ ਤੇ ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰ ਸੀਟਿੰਗ ਦਿਖਾ ਦਈਏ। ਦੇਖੋ, ਬਹੁਤ ਵਧੀਆ ਸੀਟਿੰਗ ਹੈ। ਯਾਰਾਂ ਦੋਸਤਾਂ ਨਾਲ, ਮਿੱਤਰਾਂ ਨਾਲ, ਪਰਿਵਾਰ ਨਾਲ ਜ਼ਰੂਰ ਆਓ। ਕੀ ਕੀ ਮੀਨੂ ਹੈ ਇੱਥੇ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਚਾਹ ਦੀਆਂ ਕਿੰਨੀਆਂ ਵੈਰਾਈਟੀਆਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲਓ ਜੀ, ਗੱਲਬਾਤ ਕਰਦੇ ਆ, ਇੱਥੋਂ ਦੇ ਓਨਰ ਮਾਲਕ ਬੈਠੇ ਆ, ਦੋਨੋਂ ਮਾਲਕ ਮੈਂ ਕਹਿੰਦਾ ਕੁਰਸੀਆਂ ਡਾਈ। ਹੋਰ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਦੱਸੋ ਵੀ ਆ ਸਿਪ ਪੁਆਇੰਟ ਹੈ, ਇਹਦਾ ਨਾਮ ਤੁਸੀਂ ਰੱਖਿਆ, ਕਿਸ ਤਰ੍ਹਾਂ ਸਿਪ ਪੁਆਇੰਟ ਦਿਮਾਗ 'ਚ ਆਇਆ ਵੀ ਇਹਦਾ ਨਾਮ ਸਿਪ ਪੁਆਇੰਟ ਰੱਖੀਏ?
ਹਾਂਜੀ।
ਪਹਿਲਾਂ ਤਾਂ ਮੇਰੇ ਦਿਮਾਗ 'ਚ ਆ ਰਿਹਾ ਵੀ ਸਿਪ ਪੁਆਇੰਟ ਮੈਂ ਪਹਿਲੀ ਵਾਰ ਸੁਣਿਆ।
ਹਾਂਜੀ ਹਾਂਜੀ ਵੀਰ, ਆਪਾਂ ਨੇ ਮਤਲਬ ਨਾ ਅਹ ਸਾਡੇ ਫਰੈਂਡ ਦਾ ਸੀ ਪਹਿਲਾਂ ਮਤਲਬ ਇੱਕ ਕੈਫੇ, ਅਸੀਂ ਉੱਥੇ ਅਸੀਂ ਇਕੱਠੇ ਹੀ ਸੀ ਮਤਲਬ ਉਹਦੇ ਨਾਲ, ਤੇ ਉਹ ਤੋਂ ਬਾਅਦ ਅਸੀਂ ਸੋਚਿਆ ਤੇ ਉਹਨਾਂ ਨੇ ਸਿਪ ਸਿਪ ਰੱਖਿਆ ਸੀ ਨਾਂ। ਅਸੀਂ ਦੋਹਾਂ ਨੇ ਸੋਚਿਆ ਸੀ ਕਿ ਚਲੋ ਆਪਾਂ ਡਿਫਰੈਂਟ ਜਿਹਾ ਰੱਖਦੇ ਹਾਂ ਕੋਈ ਨਾਂ ਆਪਾਂ। ਫਿਰ ਅਸੀਂ ਸੋਚਿਆ ਸਿਪ ਪੁਆਇੰਟ ਦੇ ਨਾਂ ਤੇ ਰੱਖਿਆ ਜਾਵੇ। ਪਹਿਲਾਂ ਅਸੀਂ ਹੋਰ ਵੀ ਨਾਂ ਕਾਫੀ ਦੇਖੇ, ਪਰ ਸਾਨੂੰ ਇਹ ਬਹੁਤ ਬੈਟਰ ਲੱਗਿਆ। ਫਿਰ ਅਸੀਂ ਸਿਪ ਪੁਆਇੰਟ ਦੇ ਨਾਂ ਤੇ ਨਾਂ ਰੱਖਿਆ ਤੇ ਇਹਦੇ Song ਵੀ ਕਾਫੀ ਆਏ ਵੇ ਤੇ ਅਸੀਂ ਕਿ ਚਲੋ ਇੱਕ ਨਾਲ ਰਿਲੇਟਿਵ ਆਪਾਂ ਰੱਖਦੇ ਨਾਂ।
ਇਹ ਨਾਮ ਰਜਿਸਟਰਡ ਕਰਾਤਾ ਜਾਨੀ?
ਹਾਂਜੀ ਹਾਂਜੀ ਵੀਰ, ਰਜਿਸਟਰ ਤੇ ਟ੍ਰੇਡਮਾਰਕ ਕਰਵਾਇਆ ਹੋਇਆ।
ਇਨ ਫਿਊਚਰ ਹੋਰ ਬ੍ਰਾਂਚ ਆਣਗੀਆਂ?
ਹਾਂਜੀ ਹਾਂ, ਇਨ ਫਿਊਚਰ ਆਉਣਗੀਆਂ ਵੀਰ ਆਪਣੀਆਂ। ਹੁਣ ਸੋਚ ਰਹੇ ਹਾਂ ਲੁਧਿਆਣੇ ਆਪਾਂ ਬ੍ਰਾਂਚ ਇੱਕ ਹੋਰ ਕਰਨ ਦੀ ਸੋਚ ਰਹੇ ਹਾਂ ਜੀ।
ਤੇ ਮੈਨੂੰ ਦੱਸੋ ਵੀ ਚਾਹ ਦੇ ਵਿੱਚ ਕੀ ਕੀ ਵੈਰਾਈਟੀ ਹੁੰਦੀ, ਉਹਦੇ ਬਾਰੇ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਵੀਰੇ ਚਾਹ ਦੇ ਵਿੱਚ ਆਪਣੇ ਪਾ ਇੱਕ ਰੋਜ਼ ਚਾਹ ਆਉਂਦੀ ਆ, ਸਪੈਸ਼ਲ ਚਾਹ ਹੈ ਆਪਣੀ ਸਾਰੀ ਉਹ।
ਅੱਛਾ।
ਤੇ ਉਹਦੇ ਵਿੱਚ ਰੋਜ਼ ਚਾਹ, ਚਾਕਲੇਟ ਚਾਹ ਆਉਂਦੀ ਆ ਤੇ ਅਦਰਕ ਚਾਹ ਆਉਂਦੀ ਆ ਜੀ, ਤੇ ਮਤਲਬ ਹੋਰ ਕੇਸਰ ਚਾਹ ਆਉਂਦੀ ਆ ਤੇ ਬਾਕੀ ਹੋਰ ਵੀ ਕਈ ਵੈਰਾਈਟੀਆਂ ਜੀ ਆਪਣੇ ਪਾ।
ਲਓ ਜੀ ਦਰਸ਼ਕ ਵੀਰੋ, ਆਹ ਨੇ ਮਿੱਟੀ ਦੇ ਕੁੱਲੜ ਜਿਹਦੇ ਵਿੱਚ ਚਾਹ ਦਿੱਤੀ ਜਾਂਦੀ ਹੈ ਤੇ ਆਪਾਂ ਗੱਲਬਾਤ ਵੀ ਕਰ ਦਿੰਦੇ ਆ। ਦੱਸੋ ਵੀ ਜਿਹੜਾ ਮਿਨੀਮਮ ਪ੍ਰਾਈਸ ਕੀ ਹੈ ਵੀ ਚਾਹ ਦਾ?
ਵੀਹ ਰੁਪਏ ਸਹੀ ਆਪਣਾ ਮਿਨੀਮਮ।
ਅੱਛਾ, ਵੀਹ ਰੁਪਏ ਦੇ ਵਿੱਚ ਆਪਾਂ ਜਾਣੀ ਆਹ ਸਾਈਜ਼ ਹੋ ਗਿਆ ਨਾ?
ਹਾਂਜੀ ਹਾਂ, ਵੀਹ ਰੁਪਏ ਦੀ। ਹਾਂਜੀ, ਆਹ ਸਾਈਜ਼ ਆਪਣਾ ਵੀਹ ਰੁਪਏ ਦਾ ਹੋਊਗਾ।
ਅੱਛਾ, ਇਹ ਵੀਹ ਰੁਪਏ ਦਾ ਹੋ ਗਿਆ।
ਹਾਂਜੀ ਹਾਂ।
ਤੇ ਨਾਲ ਵਾਲਾ?
ਆਹ ਵਾਲਾ ਚਾਲੀ ਰੁਪਏ ਦਾ ਹੋਊਗਾ।
ਨਾਲ ਵਾਲਾ ਚਾਲੀ ਰੁਪਏ ਦਾ।
ਹਾਂਜੀ।
ਪਰ ਕਈ ਵਾਰ ਜਿੱਦਾਂ ਜਿਹੜਾ ਸੱਠ ਵਾਲਾ ਤੁਸੀਂ ਦੱਸ ਰਹੇ ਹੋ ਉਹ ਕਿਹੜਾ?
ਹਾਂਜੀ, ਉਹ ਮਤਲਬ ਪਾਨ ਦਾ ਫਲੇਵਰ ਹੁੰਦਾ, ਉਹ ਮਤਲਬ ਇਹਦੇ ਵਿੱਚ ਸੱਠ ਵਾਲਾ ਹੁੰਦਾ, ਆਹ ਤੀਹ ਦਾ ਹੁੰਦਾ ਜੀ।
ਅੱਛਾ, ਫਲੇਵਰ ਫਲੇਵਰ ਦੇ ਹਿਸਾਬ ਦੇ ਨਾਲ।
ਫਲੇਵਰ ਦਾ ਅੰਤਰ ਹੈ ਜੀ। ਹਾਂ, ਜਿਹੜਾ ਰੋਜ਼
ਹਾਂ, ਜਿਹੜੀ ਦਰਸ਼ਕ ਵੀਰੋ ਗੱਲ ਕਰੀਏ ਵੀਹ ਰੁਪਏ ਦੇ ਵਿੱਚ ਤੁਸੀਂ ਸਿਪ ਟਰਾਈ ਕਰ ਸਕਦੇ ਹੋ।
ਹਾਂਜੀ
ਬਹੁਤ ਜ਼ਿਆਦਾ ਰੇਟ ਨਹੀਂ ਹੈਗਾ, ਜੈਨੂਅਨ ਰੇਟ ਆ, ਦਸ ਪੰਦਰਾਂ ਆਪਾਂ ਆਮ ਕਰਦੇ ਹਾਂ, ਪਰ ਇੱਥੇ ਤੁਸੀਂ ਦੇਖੋ ਸੀਟਿੰਗ ਦਾ ਜਿਹੜਾ ਪੂਰਾ ਪ੍ਰਬੰਧ ਹੈ, ਤੁਹਾਡੇ ਵਾਸਤੇ ਏਸੀ ਦਾ ਪੂਰਾ ਪ੍ਰਬੰਧ ਹੈ। ਤੇ ਮੈਨੂੰ ਇਹ ਦੱਸ ਵੀ ਤੁਸੀਂ ਜਿਹੜੀ ਚਾਹ ਇਹ ਸਿਪ ਪੁਆਇੰਟ ਉਹ ਬਣਾਉਂਦੇ ਕਾਹਦੇ ਚ?
ਆਪਾਂ ਚਾਹ ਦੀ ਆ ਮਸ਼ੀਨ ਰੱਖੀ ਹੋਈ ਹੈ ਜੀ।
ਇਹ ਮਸ਼ੀਨ ਤਾਂ ਕਾਫੀ ਵਾਲੀ ਲੱਗਦੀ ਹੈ।
ਨਹੀਂ ਜੀ, ਆਪਾਂ ਚਾਹ ਵਾਸਤੇ ਯੂਜ਼ ਕਰਦੇ ਹਾਂ ਇਹ।
ਅੱਛਾ, ਤੁਸੀਂ ਚਾਹ ਵਾਸਤੇ ਇਹ ਮਸ਼ੀਨ ਯੂਜ਼ ਕਰਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਜਿਵੇਂ ਹੋਰ ਚਾਹਾਂ 'ਚ ਦੁੱਧ 'ਚ ਪਾਣੀ ਪਾ ਦਿੰਦੇ ਆਪਾਂ, ਉਹ ਚੀਜ਼ ਨਹੀਂ ਕਰਦੇ ਹੈਗੇ। ਸਿੱਧਾ ਡਾਇਰੈਕਟ 'ਚ ਪੱਤੀ ਪਾ ਕੇ ਆਪਣੀ ਜਿਹੜੀ ਸਪੈਸ਼ਲ ਪੱਤੀ ਹੈ ਉਹ ਸਰਵ ਕਰਦੇ ਹਾਂ।
ਅੱਛਾ, ਜਾਨੀ ਚਾਹ 'ਚ ਤੁਸੀਂ ਪਾਣੀ ਨਹੀਂ ਪਾਉਂਦੇ ਆ।
ਨਹੀਂ, ਬਿਲਕੁਲ ਨਹੀਂ ਚਾਹ 'ਚ ਪਾਣੀ ਪਾਉਂਦੇ ਹੈਗੇ ਜੀ। ਆਪਣੀ ਮਸ਼ੀਨ ਪਈ ਹੈ ਸਾਹਮਣੇ, ਬਣਾਉਂਦੇ ਕਸਟਮਰ ਦੇ
ਅੱਛਾ, ਲੋ, ਇਹ ਵੀ ਬਹੁਤ ਵਧੀਆ ਗੱਲ ਆ ਦਰਸ਼ਕ ਵੀਰੋ, ਤੁਹਾਡੇ ਸਾਹਮਣੇ ਜਿਹੜੀ ਸਿਪ ਪੁਆਇੰਟ ਤੇ ਆ ਕੇ ਜਿਹੜੇ ਵੀ ਫਲੇਵਰ ਦੀ ਤੁਸੀਂ ਚਾਹ ਪੀਣੀ ਆ ਤੁਹਾਡੇ ਸਾਹਮਣੇ ਤਿਆਰ ਹੋਣੀ ਹੈ।
ਸਾਹਮਣੇ। ਹਾਂਜੀ
ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਮਸ਼ੀਨ ਪਈ ਹੈ ਤੇ ਇਹਦੇ ਵਿੱਚ ਸਾਰੀਆਂ ਵੈਰਾਈਟੀਆਂ ਜਿਹੜੀਆਂ ਚਾਹ ਦੀਆਂ ਬਣਾਈਆਂ ਜਾਂਦੀਆਂ।
ਹਾਂਜੀ।
ਚਲੋ ਬਾਹਰ ਤਾਂ ਹਲੇ ਟੈਂਪਰੇਚਰ ਗਰਮ ਆ, ਪਰ ਅੰਦਰ ਆ ਕੇ ਠੰਡ ਲੱਗਦੀ, ਚਾਹ ਪੀਣ ਨੂੰ ਤੁਹਾਡਾ ਆਟੋਮੈਟਿਕਲੀ ਜਿਹੜਾ ਜੀ ਕਰੂਗਾ। ਲਓ ਜੀ, ਸਿਪ ਪੁਆਇੰਟ ਤੇ ਆਪਾਂ ਸਿਪ ਲੈਂਦੇ ਹਾਂ ਚਾਹ ਦੀ ਤੇ ਤੁਹਾਨੂੰ ਫਲੇਵਰ ਵੀ ਦੱਸਦੇ ਹਾਂ ਕਿਸ ਤਰ੍ਹਾਂ ਦਾ। ਟੇਸਟ ਬਾਕਮਾਲ। ਜੇ ਦਸ ਦੇ ਵਿੱਚੋਂ ਨੰਬਰ ਦੇਣ ਦੀ ਗੱਲ ਕਰੀਏ ਤਾਂ ਮੈਂ ਸੌ ਨੰਬਰ ਦਊਂਗਾ ਇਹਨੂੰ। ਤੇ ਰੋਜ਼ ਫਲੇਵਰ ਆ ਇਹ, ਇੱਕ ਵਾਰ ਜ਼ਰੂਰ ਆਓ, ਬਹੁਤ ਜ਼ਿਆਦਾ ਫਲੇਵਰ ਆ ਉਰੇ ਤੇ ਟੇਸਟ ਕਰੋ ਤੇ ਬਾਕੀ ਬਾ ਕਮਾਲ ਆ, ਬਾ ਕਮਾਲ। ਚਾਹ ਪੱਤੀ ਕਿੱਥੋਂ ਆਉਂਦੀ ਫਿਰ? ਜਿਹੜੀ ਕੋਈ ਅਲੱਗ ਚਾਹ ਪੱਤੀ ਪਾਉਂਦੇ ਹੋ ਜਿਹੜੇ ਤੁਸੀਂ?
ਹਾਂਜੀ ਹਾਂ, ਚਾਹ ਪੱਤੀ ਸਾਡੀ ਸਪੈਸ਼ਲ ਆ, ਮਤਲਬ ਅਸਾਮ ਤੇ ਅਸੀਂ ਮੰਗਾਉਂਦੇ ਆ ਜੀ।
ਅੱਛਾ, ਨੇੜੇ ਤੇੜੇ ਦੇ ਨਹੀਂ ਆਉਂਦੀ, ਇਹ ਬਹੁਤ ਦੂਰ ਤੇ ਆਉਂਦੀ ਆ।
ਨਹੀਂ, ਨੇੜੇ ਤੇ ਨਹੀਂ ਆਉਂਦੀ, ਇਹ ਸਪੈਸ਼ਲ ਆਪਣੀ ਆਰਡਰ ਤੇ ਆਉਂਦੀ ਹੈ ਜੀ ਇਹ।
ਦਿਖਾ ਦਿਓ ਫਿਰ ਚਾਹ ਪੱਤੀ ਕਿੱਦਾਂ ਦੀ ਹੁੰਦੀ ਹੈ ਥੋੜੀ।
ਲੋ ਜੀ, ਤੁਹਾਨੂੰ ਅਸੀਂ ਚਾਹ ਪੱਤੀ ਦਿਖਾਉਂਦੇ ਆ। ਆਹ ਦੇਖੋ, ਇਹ ਚਾਹ ਪੱਤੀ ਆਪਣੀ ਸਪੈਸ਼ਲ ਆ। ਇਹ ਮਤਲਬ ਬਾਕੀ ਬਾਜ਼ਾਰ ਨਾਲੋਂ ਚਾਹ ਪੱਤੀ ਬਹੁਤ ਬਰੀਕ ਹੁੰਦੀ ਹੈ ਇਹ।
ਹੂੰ, ਦੇਖਣ 'ਚ ਲੱਗ ਰਿਹਾ ਵੀ ਚਾਹ ਪੱਤੀ ਬਹੁਤ ਜ਼ਿਆਦਾ ਬਰੀਕ ਆ ਤੇ ਖੁਸ਼ਬੂ ਇੱਥੇ ਤੱਕ ਆ ਰਹੀ ਹੈ ਮੈਨੂੰ ਵੀ।
ਹਾਂਜੀ ਹਾਂ। ਹਾਂਜੀ ਹਾਂ,
ਖੁਸ਼ਬੂ ਥੋੜੀ ਡਿਫਰੈਂਟ ਜੀ ਇਹਦੀ ਆ ਰਹੀ ਹੈ ਮੈਨੂੰ, ਬਾਕੀ ਚਾਹ ਦੇ ਨਾਲ ਥੋੜੀ ਅਲੱਗ ਜੀ ਹੈ।
ਇਹ ਮਤਲਬ ਹਾਂਜੀ ਹਾਂ, ਇਹ ਆਪਣੀ ਅਦਰਕ ਚਾਹ ਹੈ ਜੀ।
ਇਹ ਆਹ ਕਿਹੜੀ ਚਾਹ ਹੈ? ਅੱਛਾ ਜੀ, ਇਹ ਅਦਰਕ ਇਹਦੇ ਵਿੱਚ ਮੈਂ ਦੇਖ ਰਿਹਾ ਹਾਂ ਨਾ,
ਹਾਂਜੀ ਹਾਂ, ਅਦਰਕ ਦੇ ਇਹਦੇ ਆਹ ਪਾਨ ਚਾਹ ਹੈ ਜੀ ਆਪਣੀ।
ਪਾਨ ਚਾਹ ਦੀ ਖੁਸ਼ਬੂ ਲੈ ਕੇ ਦੇਖੀਏ। ਬਿਲਕੁਲ ਜੀ ਦਰਸ਼ਕ ਵੀਰੋ, ਪਾਨ ਦੀ ਖੁਸ਼ਬੂ ਆ ਰਹੀ ਹੈ।
ਹਾਂ, ਤੇ ਆਹ ਰੋਜ਼ ਚਾਹ ਹੈ ਜੀ ਆਪਣੀ।
ਤੇ ਲਓ ਆਹ ਰੋਜ਼ ਚਾਹ ਇਹਦੀ ਵੀ ਮੈਂ ਬਿਲਕੁਲ ਜੀ ਗੁਲਾਬਾਂ ਦੀ ਖੁਸ਼ਬੂ ਆ ਰਹੀ ਹੈ।
ਆਹ ਇਲਾਇਚੀ ਹੋ ਗਈ ਆਪਣੀ, ਤੇ ਆਹ ਚਾਕਲੇਟ ਚਾਹ ਹੋ ਗਈ ਜੀ।
ਠੀਕ ਹੈ ਜੀ, ਤੇ ਆਹ ਚਾਕਲੇਟ ਜੀ ਤੁਸੀਂ ਦੇਖ ਸਕਦੇ ਹੋ ਵੀ ਚਾਹ ਦੇ ਦਾਣੇ ਜਿਹੜੇ ਬਹੁਤ ਬਰੀਕ ਆ। ਤੇ ਕੀ ਰਿਸਪੌਂਸ ਮਿਲ ਰਿਹਾ ਇੱਥੇ ਆ ਕੇ ਲੋਕੀ?
ਬਹੁਤ ਹੀ ਵਧੀਆ ਮਤਲਬ ਰਿਸਪੌਂਸ ਮਿਲ ਰਿਹਾ ਸਾਨੂੰ ਹੁਣ ਜੀ। ਮਤਲਬ ਸਾਨੂੰ ਤਿੰਨ ਮਹੀਨੇ ਹੋ ਗਏ, ਤਾਂ ਵੀ ਮਤਲਬ ਅਸੀਂ ਨਵੇਂ ਉਹਦੇ ਵਿੱਚ ਆਏ ਸੀ ਫੀਲਡ ਵਿੱਚ, ਤਾਂ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਲੋਕਾਂ ਵੱਲੋਂ।
ਠੀਕ ਹੈ ਜੀ, ਤੇ ਪਾਰਟਨਰ ਕੌਣ ਹੈ?
ਹਾਂਜੀ ਹਾਂ। ਪਾਰਟਨਰ ਮੇਰਾ ਇਹ ਹੈ ਜੀ, ਇਹਦਾ ਨਾਮ ਹੈ ਜਤਿੰਦਰ ਸਿੰਘ ਹੈ ਜੀ, ਇਹ ਮੇਰਾ ਪਾਰਟਨਰ ਨਾਲ।
ਅੱਛਾ ਅੱਛਾ ਅੱਛਾ, ਚਲੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਜਿਸ ਮਨੋਕਾਮਨਾ ਦੇ ਨਾਲ ਜਿਹੜਾ ਕੰਮ ਸ਼ੁਰੂ ਕੀਤਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਤੁਹਾਨੂੰ, ਤੁਹਾਡਾ ਕੰਮ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਹਾਂਜੀ ਹਾਂ। ਹਾਂਜੀ, ਤੁਹਾਨੂੰ ਵੀ। ਹਾਂਜੀ ਹਾਂ।
ਇਸ ਤੋਂ ਇਲਾਵਾ ਹੋਰ ਕੀ ਕੀ ਹੁੰਦਾ?
ਚਾਹ ਤੋਂ ਇਲਾਵਾ ਆਪਣੇ ਭਾਈ ਸ਼ੇਕ ਹੁੰਦੇ ਆ ਤੇ ਕੋਲਡ ਕਾਫੀ ਹੁੰਦੀ ਹੈ ਤੇ ਬਲੈਕ ਕਾਫੀ ਵਗੈਰਾ ਵੀ ਹੁੰਦੀ, ਜਿਵੇਂ ਜਿੰਮ ਬੁਆਏ ਮਤਲਬ ਬਲੈਕ ਕਾਫੀ ਪੀਂਦੇ ਆ, ਉਹ ਵੀ ਹੁੰਦਾ ਆਪਣੇ ਪਾਸ।
ਅੱਛਾ। ਠੀਕ ਆ। ਤੇ ਸੁਣਿਆ ਵੀਰੇ ਸਲਾਦ ਵੀ ਮਿਲਦਾ ਹੈ ਕੋਈ ਡਿਫਰੈਂਟ?
ਸੈਲਡ ਵੀ ਆਪਣੇ ਪਾਸ ਸਪੈਸ਼ਲ ਸੈਲਡ ਹੁੰਦਾ, ਉਹ ਜਿੰਮ ਵਾਲਿਆਂ ਵਾਸਤੇ ਸਪੈਸ਼ਲ ਹੁੰਦਾ ਜੀ ਬਿਲਕੁਲ ਹੀ।
ਅੱਛਾ ਅੱਛਾ, ਕੀ ਕੀ ਹੁੰਦਾ ਉਹਦੇ 'ਚ?
ਮਤਲਬ ਉਹ ਡਿਫਰੈਂਟ ਹੁੰਦਾ ਸਾਰਿਆਂ ਨਾਲੋਂ ਆਪਣਾ। ਉਹਦੇ ਵਿੱਚ ਬਲੈਕ ਓਲਿਵ ਵਗੈਰਾ ਵਰਤੇ ਜਾਂਦੇ ਆ ਸਾਡੇ ਬਾਈ, ਮਤਲਬ ਵੈਜਿਸ ਵਗੈਰਾ ਹੁੰਦੀਆਂ ਹੋਰ ਤੇ ਹੋਰ ਬੋਲੋ।
ਹੂੰ ਜਿੰਮ ਵਾਲੇ ਮੁੰਡੇ ਵਾਸਤੇ ਜਿਹਨੇ ਵਧੀਆ ਸਲਾਦ ਉਹਦੇ ਮਿਲ ਜਾਂਦਾ ਹੈ।
ਹਾਂਜੀ ਹਾਂ।
ਤੇ ਫਾਸਟ ਫੂਡ ਦੇ ਵਿੱਚ ਵੀਰ ਕੀ ਕੀ ਹੁੰਦਾ, ਉਹਦੇ ਬਾਰੇ ਸਾਂਝ ਪਾਓ।
ਆਪਣੇ ਕੋਲ ਜੀ ਫਾਸਟ ਫੂਡ 'ਚ ਬਰਗਰ ਹੋ ਗਏ ਜੀ, ਪੀਜ਼ਾ ਹੋ ਗਿਆ, ਬਰਗਰਾਂ ਦੀਆਂ ਦਸ ਵੈਰਾਈਟੀਆਂ ਜੀ, ਪੀਜ਼ੇ ਦੀਆਂ ਦਸ ਪੰਦਰਾਂ ਵੈਰਾਈਟੀਆਂ ਹੈ, ਫਰਾਈਜ਼ ਹੋ ਗਏ, ਠੀਕ ਹੈ ਜੀ, ਪਾਸਤਾ ਹੋ ਗਿਆ, ਮਜੀਟੋ ਵਗੈਰਾ ਹੋ ਗਏ ਅਤੇ ਉਹ ਤੋਂ ਬਾਅਦ ਆਪਣੇ ਕੋਲ ਸਪਰਿੰਗ ਰੋਲ ਹੋ ਗਏ ਅਤੇ ਆਪਣੇ ਕੋਲ ਬਹੁਤ ਹੀ ਵੈਰਾਈਟੀਆਂ ਹੈ।
ਸਟਾਰਟਿੰਗ ਰੇਟ ਕੀ ਹੈ ਜਿੱਦਾਂ ਪੀਜ਼ੇ ਦਾ ਮਿਨੀਮਮ ਤੇ ਬਰਗਰ ਦਾ?
ਸਟਾਰਟਿੰਗ ਰੇਟ ਆਪਣੇ ਕੋਲ ਪੀਜ਼ਾ ਸਿਕਸਟੀ ਰੁਪੀਜ਼ ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ,
ਹਾਂਜੀ, ਅਤੇ ਬਰਗਰ ਆਪਣੇ ਕੋਲ ਫੋਰਟੀ ਰੁਪੀਜ਼ 'ਤੇ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਦਰਸ਼ਕ ਵੀਰੋ, ਪੀਜ਼ਾ ਜਿਹੜਾ ਸੱਠ ਰੁਪਏ ਤੋਂ ਮਿਨੀਮਮ ਰੇਟ ਜਿਹੜਾ ਸਟਾਰਟ ਹੋ ਜਾਂਦਾ ਹੈ ਤੇ ਚਾਲੀ ਰੁਪਏ ਤੋਂ ਜਿਹੜਾ ਇੱਥੇ ਬਰਗਰ ਸਟਾਰਟ ਹੋ ਜਾਂਦਾ ਨਾ।
ਹਾਂਜੀ ਹਾਂਜੀ
ਤੇ ਉੱਪਰ ਤੁਹਾਨੂੰ ਪਤਾ ਹੈ ਜਿਸ ਹਿਸਾਬ ਨਾਲ ਤੁਸੀਂ ਬਰਗਰ ਲੈਣਾ ਨਾ, ਜਿਸ ਹਿਸਾਬ ਦੀ ਵੈਰਾਈਟੀ ਉਸ ਹਿਸਾਬ ਨਾਲ ਉਦਾਂ ਦਾ ਰੇਟ ਆ, ਬਹੁਤ ਵਾਜਬ ਰੇਟ ਆ, ਕਿਉਂਕਿ ਤਕਰੀਬਨ ਆਹੀ ਰੇਟ ਜਿਹੜੇ ਮਾਰਕੀਟ ਦੇ ਵਿੱਚ ਚੱਲਦਾ ਆਪਾਂ ਦੇਖੀਏ ਨਾ, ਚਾਲੀ ਰੁਪਏ ਦਾ ਆਮ ਬਰਗਰ ਜਿਹੜਾ ਮਿਲ ਰਿਹਾ।
ਹਾਂਜੀ ਹਾਂਜੀ ਹਾਂ ਉਸ ਹਾਂਜੀ।
ਤੇ ਇੱਥੇ ਤੁਸੀਂ ਏਸੀ ਚ ਆ ਕੇ ਪਰਿਵਾਰ ਦੇ ਨਾਲ, ਫੈਮਿਲੀ ਨਾਲ ਇਕੱਠੇ ਬੈਠ ਕੇ ਇੰਜੋਏ ਕਰ ਸਕਦੇ ਹੋ ਤੇ ਫਾਸਟ ਫੂਡ ਇੰਜੋਏ ਕਰ ਸਕਦੇ ਹੋ ਤੇ ਸਿਪ ਸਿਪ ਜਿਹੜੀ ਚਾਹ ਉਹਦੀ ਵੀ ਤੁਸੀਂ ਨਜ਼ਾਰੇ ਤੁਸੀਂ ਲੈ ਸਕਦੇ ਹੋ ਅਲੱਗ-ਅਲੱਗ ਫਲੇਵਰ ਦੇ।
ਅਤੇ ਆਪਣੇ ਕੋਲ ਇੱਕ ਸਪੈਸ਼ਲ ਆਪਾਂ ਟੈਕੋ ਬਣਾਉਂਦੇ ਹਾਂ, ਉਹ ਆਪਣੇ ਬਾਜ਼ਾਰ 'ਚ ਵੀ ਨਹੀਂ ਹੈਗਾ।
ਅੱਛਾ
ਅਤੇ ਗਾਰਲਿਕ ਬ੍ਰੈਡ ਹੋ ਗਿਆ, ਉਹ ਵੀ ਘੱਟ ਹੈ ਆਪਣੇ ਬਾਜ਼ਾਰ 'ਚ।
ਅੱਛਾ ਅੱਛਾ
ਅਤੇ ਉਹਦੇ ਬਾਅਦ ਆਪਣੇ ਕੋਲ ਮੈਗੀ ਵਗੈਰਾ ਵੀ ਦੀ ਵੀ ਬੱਚਿਆਂ ਵਾਸਤੇ ਉਹ ਵੀ ਹੈਗੀ ਹੈ ਜੀ।
ਅੱਛਾ। ਤੇ ਹੋਮ ਡਿਲੀਵਰੀ
ਹੋਮ ਡਿਲੀਵਰੀ ਆਪਾਂ ਕਰਦੇ ਹਾਂ ਜੀ, ਕਿਸੇ ਨੇ ਮੰਗਵਾਉਣਾ ਹੋਵੇ ਘਰ ਬੈਠੇ। ਅਤੇ ਆਪਣੇ ਸੱਬ ਵਗੈਰਾ ਵੀ
ਇਨ ਚਮਕੌਰ ਸਾਹਿਬ ਜਾਂ ਮਤਲਬ ਲੋਕੇਸ਼ਨ ਨੀਅਰ ਬਾਏ?
ਸਾਰੇ ਕਿਤੇ ਕਰਦੇ ਹਾਂ ਜੀ। ਚਮਕੌਰ ਸਾਹਿਬ ਆਪਣੀ ਬਿਲਕੁਲ ਫ੍ਰੀ ਹੈ ਜੀ।
ਅੱਛਾ
ਆਪਾਂ ਜੇ ਕਿਸੇ ਨੇ ਕਿਸੇ ਮੰਗਵਾਉਣੀ ਹੋਵੇ ਪਿੰਡ ਵਗੈਰਾ 'ਚ, ਉੱਥੇ ਵੀ ਆਪਾਂ ਕਰਦੇ ਹਾਂ। ਅਤੇ ਆਪਣੇ ਕੋਲ ਸੱਬ ਵਗੈਰਾ ਵੀ ਮਿਲਦੇ ਆ, ਜਿਵੇਂ ਟੋਸਟੀ ਹੋ ਗਈ, ਮੈਕਸੀਕਨ ਸੱਬ ਹੋ ਗਿਆ, ਇੱਦਾਂ ਦਾ ਸਾਰਾ ਕੁਝ ਵੀ ਮਿਲਦਾ ਆਪਣੇ ਕੋਲ।
ਅੱਛਾ ਅੱਛਾ, ਠੀਕ ਆ ਜੀ। ਤੇ ਕੋਈ ਪੀਜੇ ਤੇ ਆਫਰ ਜਿੱਦਾਂ buy one get one free, ਕਿਹੜੇ ਦਿਨ ਤੁਸੀਂ ਦਿੰਦੇ ਹੋ?
ਹਾਂਜੀ, ਪੀਜੇ ਪੀਜੇ 'ਤੇ ਆਪਣੇ ਸੈਟਰਡੇ ਨੂੰ, ਸ਼ਨੀਵਾਰ ਨੂੰ ਆਫਰ ਹੁੰਦੀ ਹੈ।
ਅੱਛਾ,
ਮੀਡੀਅਮ ਨਾਲ ਮੀਡੀਅਮ ਜੀ, ਲਾਰਜ ਨਾਲ ਲਾਰਜ।
ਮੀਡੀਅਮ ਕਿੰਨੇ ਤੋਂ ਸਟਾਰਟ ਹੈ ਜਿਹਦੇ ਆਫਰ ਆ?
ਮੀਡੀਅਮ ਤਿੰਨ ਸੌ ਵੀਹ ਰੁਪਏ ਤੋਂ ਸਟਾਰਟ ਹੈ ਜੀ, ਲਾਰਜ ਆਪਣੇ ਸਾਢੇ ਚਾਰ ਸੌ ਤੋਂ ਜੀ।
ਅੱਛਾ, ਤੇ ਲਾਰਜ? ਅੱਛਾ, ਚਲੋ ਕਿੰਨੀਆਂ ਕੁ ਵੈਰਾਈਟੀਆਂ ਹੋ ਜਾਂਦੀਆਂ ਬਰਗਰ ਤੇ ਪੀਜੇ ਦੇ ਵਿੱਚ ਲਗਭਗ?
ਹਾਂਜੀ, ਲਗਭਗ ਪੰਦਰਾਂ ਵੀਹ ਪੀਜ਼ੇ 'ਚ ਹੋ ਜਾਂਦੀਆਂ ਜੀ, ਦਸ ਬਾਰਾਂ ਬਰਗਰ 'ਚ ਵੈਰਾਈਟੀਆਂ ਹੋ ਜਾਂਦੀਆਂ ਜੀ।
ਅੱਛਾ, ਠੀਕ ਹੈ ਜੀ। ਪ੍ਰਾਈਸ ਯਾਨੀ ਡਿਫਰੈਂਟ ਡਿਫਰੈਂਟ?
ਹਾਂਜੀ, ਪ੍ਰਾਈਸ ਡਿਫਰੈਂਟ ਹੈ, ਚਾਲੀ ਰੁਪਏ ਤੋਂ ਸ਼ੁਰੂ ਹੈ ਜੀ।
ਅੱਛਾ
ਅਤੇ ਜਿੱਦਾਂ ਦਾ ਮਤਲਬ ਵੀ ਕੋਈ ਹੋਰ ਗਾਹਕ ਦੀ ਕੋਈ ਉਹ ਹੋਵੇ, ਉੱਦਾਂ ਵੀ ਆਪਾਂ ਕਰ ਦਿੰਦੇ ਹਾਂ।
ਅੱਛਾ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਕੋਈ ਡਿਮਾਂਡ ਹੋਵੇ, ਬਰਗਰ ਖਾਣਾ ਚਾਹੁੰਦੇ ਹੋਵੇ, ਉਹ ਜਾਨੀ ਤੁਸੀਂ ਉਦਾਂ ਦਾ ਤਿਆਰ ਕਰ ਦਿੰਦੇ ਹੋ ਤੁਸੀਂ?
ਹਾਂਜੀ, ਉਹ ਵੀ ਆਪਾਂ, ਹਾਂ ਹਾਂਜੀ, ਉਹ ਵੀ ਪੂਰੀ, ਹਾਂਜੀ ਹਾਂਜੀ ਹਾਂਜੀ, ਉਹ ਵੀ ਆਪਾਂ ਪੂਰੀ ਕਰ ਦਿੰਦੇ ਹਾਂ ਅਗਲੇ।
ਠੀਕ ਹੈ। ਬਰਗਰ ਦੇ ਵਿੱਚ ਸਪੈਸ਼ਲ ਬਰਗਰ ਹੈ ਵੀ ਜਿੱਦਾਂ?
ਹਾਂਜੀ, ਆਪਣਾ ਮੈਕਸੀਕਨ ਬਰਗਰ ਬਹੁਤ ਸਪੈਸ਼ਲ ਹੈ, ਕਿਉਂਕਿ ਹੋਰ ਕੈਫਿਆਂ ਵਾਲੇ ਜਾਂ ਰੈਸਟੋਰੈਂਟ ਵਾਲੇ ਜਿਹੜੀਆਂ ਆਮ ਮਤਲਬ ਵੀ ਟਿੱਕੀਆਂ ਆਉਂਦੀਆਂ ਲਿਫਾਫਿਆਂ ਵਾਲੀਆਂ, ਉਹ ਯੂਜ਼ ਕਰਦੇ ਆ।
ਅੱਛਾ ਹੂੰ
ਆਪਾਂ ਆਪਣੀ ਖੁਦ ਟਿੱਕੀ ਬਣਾਉਂਦੇ ਆ ਤੇ ਖੁਦ ਉਹ ਤਿਆਰ ਕਰਦੇ ਆ,
ਅੱਛਾ, ਜਿਹੜੀ ਵੀ ਬਰਗਰ 'ਚ ਇਹ ਸਟਾਰਟਿੰਗ ਲਾ ਲਓ ਚਾਲੀ ਰੁਪਏ ਵਾਲਾ ਬਰਗਰ ਆ, ਉਹਦੇ 'ਚ ਵੀ ਜਿਹੜੀ ਟਿੱਕੀ ਪੈਂਦੀ ਆ ਉਹ ਤੁਸੀਂ ਅੱਛਾ ਉਹ ਆਪ ਤਿਆਰ ਕਰਦੇ।
ਆਪ ਤਿਆਰ ਕਰਦੇ ਆ ਜੀ ਉਹ ਆਪ।
ਚਲੋ ਇਹ ਵੀ ਬਹੁਤ ਵਧੀਆ ਗੱਲ ਆ। ਸੋ ਸਾਰੇ ਜਰੂਰ ਆਇਓ, ਟੇਸਟ ਕਰਕੇ ਜਾਇਓ।
ਹਾਂਜੀ ਹਾਂਜੀ,
ਦੋਨੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਮਾਂ ਦਿੱਤਾ ਤੇ ਤੁਹਾਡੀ ਨਵੀਂ ਬ੍ਰਾਂਚ ਹੈ, ਠੀਕ ਹੈ, ਜਰੂਰ ਸਪੋਰਟ ਕਰਿਓ, ਸਾਰੇ ਆਇਓ।
ਸਤਿ ਸ਼੍ਰੀ ਅਕਾਲ। ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਕੁਲਵੀਰ ਬਾਈ ਦਾ, ਜੱਗੂ ਬਾਈ ਦਾ, ਜਿਨ੍ਹਾਂ ਨੇ ਮੈਨੂੰ ਸਪੈਸ਼ਲੀ ਕਿਹਾ ਵੀ ਵੀਰਾਂ ਕੋਲ ਜਾ ਕੇ ਆਇਓ ਤੇ ਸਪੋਰਟ ਕਰਿਓ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਡਾ ਕੁਲਵੀਰ ਬਾਈ ਬੈਠਾ ਐਸਬੀਆਈ ਬੈਂਕ ਦਾ ਮੈਨੇਜਰ ਸਾਹਿਬ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।